ਦੀਵਾਨ ਟੋਡਰਮਲ ਤੇ ਮੋਤੀ ਰਾਮ ਮਹਿਰਾ ਦਾ ਅਹਿਸਾਨ ਕਦੀ ਸਿੱਖ ਕੌਮ ਨਹੀਂ ਭੁੱਲੇਗੀ, ਕਿਉਂਕਿ ਮੋਤੀ ਰਾਮ ਮਹਿਰਾ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਦਾ ਦੁੱਧ ਪਿਲਾ ਕੇ ਢਿੱਡ ਭਰਿਆ ਗਿਆ ਸੀ ਤੇ ਉੱਥੇ ਹੀ ਦੀਵਾਨ ਟੋਡਰਮਲ ਦੇ ਵੱਲੋਂ ਜਦੋਂ ਵਜ਼ੀਰ ਖਾਨ ਦੇ ਵੱਲੋਂ ਇਹ ਸ਼ਰਤ ਰੱਖੀ ਗਈ ਸੀ, ਪਹਿਲੀ ਗੱਲ ਤੇ ਇਹ ਕਹੀ ਗਈ ਸੀ ਕਿ ਸਰਕਾਰੀ ਜ਼ਮੀਨ ਤੇ ਜਿਹੜੇ ਮਾਤਾ ਗੁਜਰੀ ਜੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਹੋਵੇਗਾ। ਲੇਕਿਨ ਦੀਵਾਨ ਟੋਡਰਮਲ ਦੇ ਅੱਗੇ ਜਦੋਂ ਇਹ ਸ਼ਰਤ ਪਹੁੰਚੀ ਕਿ ਵਜ਼ੀਰ ਖਾਨ ਨੇ ਇਹ ਸ਼ਰਤ ਰੱਖੀ ਹੈ ਕਿ ਜਿਸ ਜਗ੍ਹਾ ਤੇ ਮਾਤਾ ਗੁਜਰੀ ਜੀ ਦਾ ਜੇਕਰ ਸੰਸਕਾਰ ਕਰਾਉਣਾ ਹੈ, ਜੇਕਰ ਛੋਟੇ ਸਾਹਿਬਜ਼ਾਦੇ ਦਾ ਸੰਸਕਾਰ ਕਰਾਉਣਾ, ਤਾਂ ਉਸ ਨੂੰ ਸੋਨੇ ਦੀ ਮੋਹਰਾਂ ਦੇ ਨਾਲ ਜਿਹੜਾ ਉਸ ਜ਼ਮੀਨ ਦਾ ਮੁੱਲ ਲੱਗੇਗਾ। ਤੇ ਦੀਵਾਨ ਟੋਡਰਮਲ ਨੇ ਸਿੱਖ ਕੌਮ ਦੇ ਉੱਪਰ ਇੱਕ ਵੱਡਾ ਜਿਹੜਾ ਅਹਿਸਾਨ ਜੇਕਰ ਕੀਤਾ ਸੀ, ਜਿਸ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਹੈ ਦੀਵਾਨ ਟੋਡਰਮਲ ਦੇ ਵੱਲੋਂ ਖਰੀਦੀ ਗਈ ਸੀ। ਉਸ ਸਮੇਂ ਸੋਨੇ ਦੀ ਮੋਹਰਾਂ ਰੱਖ ਕੇ ਉਸ ਜ਼ਮੀਨ ਦਾ ਜਿਹੜਾ ਮੁੱਲ ਪਾਇਆ ਗਿਆ ਸੀਗਾ। ਔਰ ਦੂਸਰੀ ਜਗ੍ਹਾ ਤੇ ਦੀਵਾਨ ਟੋਡਰਮਲ ਦਾ ਅਹਿਸਾਨ ਜਦੋਂ ਸਿੱਖ ਕੌਮ ਦੇ ਉੱਪਰ ਇੱਕ ਵੱਡਾ ਆਉਂਦਾ ਹੈ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦਾ ਔਰ ਮਾਤਾ ਗੁਜਰੀ ਜੀ ਦਾ ਜਿਹੜਾ ਅੰਤਿਮ ਸੰਸਕਾਰ ਟੋਡਰਮਲ ਦੇ ਵੱਲੋਂ ਉਸ ਜ਼ਮੀਨ ਦਾ ਕੀਤਾ ਗਿਆ ਸੀ। ਲੇਕਿਨ ਅੱਜ ਉਸ ਜਗ੍ਹਾ ਤੇ ਪਹੁੰਚਿਆ ਜਿੱਥੇ ਦੀਵਾਨ ਟੋਡਰਮਲ ਰਹਿੰਦੇ ਸੀਗੇ। ਉਸ ਸਮੇਂ ਉਹਨਾਂ ਦਾ ਘਰ ਹੁੰਦਾ ਸੀਗਾ, ਕਿਉਂਕਿ ਇੱਕ ਵੱਡੇ ਵਪਾਰੀ ਸੀ। ਔਰ ਦੀਵਾਨ ਟੋਡਰਮਲ ਦੇ ਘਰ ਦੇ ਵਿੱਚ ਮੌਜੂਦ ਆ ਔਰ ਇਹ ਤਸਵੀਰ ਤੁਹਾਨੂੰ ਵਿਖਾ ਰਿਹਾ ਕਿ ਇਸ ਸਮੇਂ ਘਰ ਜ਼ਰੂਰ ਖੰਡਰ ਹੋ ਚੁੱਕਾ ਹੈ, ਕਿਉਂਕਿ ਕਾਫੀ ਸਮੇਂ ਤੱਕ ਇਹ ਇਤਿਹਾਸ ਤੋਂ ਜਿਹੜਾ ਇਹ ਘਰ ਸੀ ਉਹ ਵਾਂਝੇ ਸੀਗਾ। ਲੇਕਿਨ ਹੁਣ ਜਦੋਂ ਇਸ ਦੀ ਖੋਜ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦਾ ਜਦੋਂ ਪਤਾ ਲੱਗਦਾ ਹੈ ਤੇ ਐਸਜੀਪੀਸੀ ਵੀ ਇਸ ਦੇ ਉੱਪਰ ਐਕਸ਼ਨ ਲੈਂਦੀ ਹੈ ਔਰ ਕਈ ਐਸੋਸੀਏਸ਼ਨ ਜਿਹੜੀ ਉੱਠ ਕੇ ਇਸ ਦੇ ਸਾਹਮਣੇ ਆਉਂਦੀ ਹੈ। ਤਸਵੀਰ ਤੁਸੀਂ ਵੇਖ ਰਹੇ ਹੋ, ਉਸ ਸਮੇਂ ਦੀਵਾਨ ਟੋਡਰਮਲ ਦਾ ਘਰ ਹੁੰਦਾ ਸੀ ਔਰ ਇਹ ਜਿਹੜੇ ਕਮਰੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਉਸ ਸਮੇਂ ਇਸ ਦੀਵਾਨ ਟੋਡਰਮਲ ਦਾ ਪਰਿਵਾਰ ਘਰ ਦੇ ਵਿੱਚ ਰਹਿੰਦਾ ਸੀ। ਦੀਵਾਨ ਟੋਡਰਮਲ ਜਿਹੜਾ ਆਪਣੇ ਪਰਿਵਾਰ ਇੱਥੇ ਹੱਸਦਾ ਔਰ ਇਸ ਤੋਂ ਕੁਛ ਹੀ ਦੂਰ, ਯਾਨੀ ਕਿ 1.5 ਕਿਲੋਮੀਟਰ ਫਤਿਹਗੜ੍ਹ ਸਾਹਿਬ ਹੈ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚੁਣ ਦਿੱਤਾ ਗਿਆ। ਤਸਵੀਰ ਹੈ ਜਦੋਂ ਦੀਵਾਨ ਟੋਡਰਮਲ ਦੇ ਘਰ ਦੀਆਂ ਇਹ ਤਸਵੀਰਾਂ ਵਿਖਾ, ਉਸ ਸਮੇਂ ਤੇ ਮਹਿਲ ਹੁੰਦਾ ਸੀ, ਲੇਕਿਨ ਅੱਜ ਦੇ ਟਾਈਮ ਇੱਕ ਖੰਡਰ ਜਗ੍ਹਾ ਜਿਹੜੀ ਉਹ ਬਣ ਚੁੱਕੀ ਹੈ। ਔਰ ਜਿਸ ਤਰੀਕੇ ਦੇ ਨਾਲ ਇਹ ਇਤਿਹਾਸ ਤੋਂ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਹੈ ਇਹ ਜ਼ਮੀਨ ਵਾਂਝੇ ਸੀ, ਲੇਕਿਨ ਹੁਣ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਜਿੱਥੇ ਹੁਣ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਕਿਉਂਕਿ ਇਤਿਹਾਸਿਕ ਮੁੱਲ ਜਿਹੜਾ ਇਸ ਜਗ੍ਹਾ ਦਾ ਪੈ ਚੁੱਕਾ ਹੈ ਔਰ ਇਤਿਹਾਸਿਕ ਜਗ੍ਹਾ ਜਿਹੜੀ ਇਸ ਨੂੰ ਬਣਾਉਣ ਦਾ, ਹੈਰੀਟੇਜ ਜਿਹੜੀ ਸਟਰੀਟ ਜਿਹੜੀ ਉਹ ਬਣਾਉਣ ਦਾ ਆਦੇਸ਼ ਵੀ ਜਿਹੜੇ ਨੇ ਹੋ ਚੁੱਕੇ ਨੇ। ਔਰ ਇਹ ਤਸਵੀਰ ਹੈ ਜਿੱਥੇ ਹੁਣ ਇਸ ਸਮੇਂ ਕੰਮ ਹੋ ਰਿਹਾ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਜਗ੍ਹਾ ਨੂੰ ਵੇਖਣ ਦੇ ਲਈ ਆਉਂਦੇ ਨੇ, ਕਿਉਂਕਿ ਦੀਵਾਨ ਟੋਡਰਮਲ ਦਾ ਇੱਕ ਅਹਿਸਾਨ ਸਿੱਖ ਕੌਮ ਦੇ ਲਈ ਇੱਕ ਵੱਡਾ ਰਿਹਾ ਹੈ। ਜਦੋਂ ਦੀਵਾਨ ਟੋਡਰਮਲ ਨੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਦੀ ਉਹ ਸੰਸਕਾਰ ਦੀ ਜਗ੍ਹਾ ਸੋਨੇ ਦੀ ਮੋਹਰਾਂ ਦੇ ਨਾਲ ਖਰੀਦੀ ਸੀਗੀ ਔਰ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਹੈ ਉਹ ਦੁਨੀਆ ਦੀ ਕਹੀ ਜਾਂਦੀ ਹੈ। ਔਰ ਉਸ ਸਮੇਂ ਉਸ ਜਗ੍ਹਾ ਤੇ ਇਸ ਸਮੇਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਿਹੜਾ ਸੁਸ਼ੋਭਿਤ ਹੈ ਔਰ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਜਿੱਥੇ ਭਾਰੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ ਔਰ ਦਰਸ਼ਨ ਕਰਦੀ ਹੈ। ਇਸ ਸਮੇਂ ਮੇਰੇ ਨਾਲ ਇਸ ਪੂਰੀ ਜਗ੍ਹਾ ਦਾ ਜਿਹੜਾ ਕੰਮ ਸਾਂਭ ਰਹੇ ਨੇ ਔਰ ਆਰਕੀਟੈਕਟ ਮੌਜੂਦ ਨੇ। ਖਾਸ ਤੌਰ ਤੇ ਇਸ ਦਾ ਇਤਿਹਾਸ ਜਾਣਨਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਦੋਂ ਇਤਿਹਾਸ ਪੂਰਨ ਤੌਰ ਤੇ ਉੱਪਰ ਤੁਹਾਡੇ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਦੋਂ ਇਹ ਜਗ੍ਹਾ ਹੁੰਦੀ ਸੀ ਉਸ ਸਮੇਂ ਦੀਵਾਨ ਟੋਡਰ ਮੱਲ ਦਾ ਘਰ ਹੁੰਦਾ ਸੀ, ਲੇਕਿਨ ਹੁਣ ਇਹ ਖੰਡਰ ਜਗ੍ਹਾ ਜਿਹੜੀ ਆ ਉਹ ਬਣੀ ਹੋਈ ਸੀ ਕਿ ਲੇਕਿਨ ਜਦੋਂ ਇਸ ਦੀ ਖੋਜ ਹੁੰਦੀ ਹੈ, ਲੇਕਿਨ ਸਵਾਲ ਵੱਡਾ ਕਿ ਇਹਦੀ ਖੋਜ ਕਰਦਾ ਕੌਣ ਹੈਗਾ, ਉਸ ਤੋਂ ਬਾਅਦ ਇਸ ਤੋਂ ਦੇਖਭਾਲ ਕੌਣ ਕਰ ਰਿਹਾ। ਤਾਂ ਆਰਕੀਟੈਕਟ ਮੇਰੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਕੀ ਹੈ ਤੁਹਾਡਾ?
ਮੈਂ ਆਰਕੀਟੈਕਟ PS ਸੋਲ ਨਾਮ ਹੈ ਜੀ ਆਪਣਾ।
ਸੋ ਸਾਹਿਬ, ਜੇਕਰ ਇਸ ਦੇ ਇਤਿਹਾਸ ਜਾਣਾ ਕਰੀ, ਕਿਉਂਕਿ ਇਹ ਕਿਹਾ ਜਾਂਦਾ ਕਿ ਦੀਵਾਨ ਟੋਡਰ ਮੱਲ ਦਾ ਇੱਕ ਹਵੇਲੀ ਹੁੰਦੀ ਸੀ, ਇੱਕ ਮਹਿਲ ਹੁੰਦਾ ਸੀਗਾ, ਲੇਕਿਨ ਇਸ ਦਾ ਪਤਾ ਕਿੱਥੋਂ ਲੱਗਦਾ? ਕਿਉਂਕਿ ਤੁਹਾਨੂੰ ਜਦੋਂ ਆਰਕੀਟੈਕਟ ਬਣਾਇਆ ਗਿਆ ਤਾਂ ਇਸ ਦੇ ਇਤਿਹਾਸ ਤੁਸੀਂ ਜਾਣਿਆ ਹੋਵੇਗਾ, ਕਿਉਂਕਿ ਹੈਰੀਟੇਜ ਇਸ ਨੂੰ ਹੈਰੀਟੇਜ ਇੱਕ ਘਰ ਵੀ ਕਹਿ ਸਕਦੇ ਹਾਂ।
ਹਾਂਜੀ, ਜਿਸ ਤਰ੍ਹਾਂ ਕਿ ਅਸੀਂ ਪਤਾ ਕਰਿਆ ਜੀ ਬਜ਼ੁਰਗਾਂ ਤੋਂ, ਪੁਰਾਣੇ ਬਜ਼ੁਰਗ ਜਿਹੜੇ 70-80 ਸਾਲ ਦੀ ਉਮਰ ਹੋ ਗਈ, ਉਹ ਵੀ ਪੀੜ੍ਹੀ ਦਰ ਪੀੜ੍ਹੀ ਇਹ ਸੁਣਦੇ ਆ ਰਹੇ ਨੇ ਕਿ ਦੀਵਾਨ ਟੋਡਰ ਮੱਲ ਜੀ ਦੀ ਰਿਹਾਇਸ਼ ਹੈ। ਬਾਕੀ ਰਿਕਾਰਡ ਦੇ ਵਿੱਚ ਵੀ ਪਟਵਾਰੀਆਂ ਦੇ ਜੋ ਮਸਾਵੀ ਹੁੰਦੇ ਨੇ, ਉਹਨਾਂ ਦੇ ਰਿਕਾਰਡ 'ਚ ਲਿਖਿਆ ਗਿਆ ਕਿਸੇ ਤਕੜੇ ਵਪਾਰੀ ਦੀ ਇਹ ਹਵੇਲੀ ਸੀ, ਜਿਹਦੇ ਵਿੱਚ ਉਹਨਾਂ ਦੇ ਜਹਾਜ਼ ਚੱਲਿਆ ਕਰਦੇ ਸੀ ਸਮੁੰਦਰ ਦੇ, ਲੱਕੜੀ ਦੇ ਜਿਹੜੇ ਸਮੁੰਦਰੀ ਜਹਾਜ਼ ਹੁੰਦੇ ਸੀ ਉਹ ਚੱਲਦੇ ਹੁੰਦੇ ਸੀ ਅਤੇ ਉਹ ਵਪਾਰ ਕਰਿਆ ਕਰਦੇ ਸੀ ਬਾਹਰਲੇ ਦੇਸ਼ਾਂ ਦੇ ਵਿੱਚ, ਅਤੇ ਉਹਨਾਂ ਦੀ ਇਹ ਮਤਲਬ ਕੋਈ ਹਵੇਲੀ ਹੈ। ਇਸ ਗੱਲ ਦਾ ਮਤਲਬ ਅਸੀਂ ਵੈਰੀਫਾਈ ਕੀਤਾ ਸੀ ਸ਼੍ਰੋਮਣੀ ਕਮੇਟੀ ਦੁਆਰਾ ਵੀ, ਅਤੇ ਉਹਨਾਂ ਨੇ ਮਤਲਬ ਕੋਰਟ ਕੇਸ ਵੀ ਚੱਲ ਰਿਹਾ ਸਾਡਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਅਤੇ ਫਿਰ ਇਸ ਇਮਾਰਤ ਨੂੰ ਹੁਣ ਦੀਵਾਨ ਟੋਡਰ ਮੱਲ ਜੀ ਦੀ ਮਤਲਬ ਵਿਰਾਸਤੀ ਇਮਾਰਤ ਵਜੋਂ ਘੋਸ਼ਿਤ ਕਰ ਦਿੱਤਾ ਗਿਆ। ਸਿੱਖ ਕੌਮ ਦੀ ਕੌਮੀ ਵਿਰਾਸਤੀ ਇਮਾਰਤ ਨੂੰ ਬਣਾ ਦਿੱਤਾ ਗਿਆ।
ਅੱਛਾ, ਇੱਕ ਚੀਜ਼ਾਂ ਹੋਰ ਵੇਖ ਰਹੇ ਹਾਂ ਕਿ ਨੀਹਾਂ ਕਾਫੀ ਥੱਲੇ ਤੱਕ ਨੇ ਗਈਆਂ, ਇਸ ਦਾ ਕਾਰਨ ਕੀ ਹੈਗਾ?
ਇਹ ਬੇਸਮੈਂਟ ਹੈ ਜੀ ਅੱਧੀ, ਜਿਹੜੀ ਤੁਸੀਂ ਦੇਖ ਰਹੇ ਹੋ ਥੱਲੇ ਇਸ ਟਾਈਮ ਟੁੱਟੀ ਹੋਈ ਹੈ, ਇਹ ਸਾਰਾ ਬੇਸਮੈਂਟ ਦਾ ਹਿੱਸਾ ਹੈ। ਇਹ ਜਿਹੜੀਆਂ ਪਲੱਸ ਦੇ ਸਾਈਨ ਦੀਆਂ 4 ਫੁੱਟ ਮੋਟੀਆਂ ਕੰਧਾਂ ਨੇ, ਇਹ ਸਟਰਕਚਰ ਜਿਹੜਾ ਹੈ ਬੇਸਮੈਂਟ ਦਾ ਜੀ। ਇਹਦੇ ਥੱਲੇ ਨੀਹਾਂ ਤੇ ਇਹ ਅੱਧੀਆਂ ਦੀਵਾਰਾਂ ਟੁੱਟ ਚੁੱਕੀਆਂ, ਬਾਕੀ ਇਹਦੇ ਦਰਵਾਜ਼ੇ ਜਿਹੜੇ ਡਾਟ ਨੁਮਾ ਦਰਵਾਜ਼ੇ ਬਣੇ ਹੁੰਦੇ ਸੀ, ਛੱਤ ਸੀਗੀ ਉਹ ਵੀ ਸਾਰੀ ਢਹਿ ਗਈ। ਇਸ ਤੋਂ ਉੱਪਰ ਇੱਕ ਮੰਜ਼ਿਲ ਹੋਰ ਸੀਗੀ, ਉਹ ਵੀ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਡਿਸਟਰੋਏ ਹੋ ਚੁੱਕੀ ਹੈ।
ਇਸ ਨੂੰ ਇਤਿਹਾਸਿਕ ਬਣਾਉਣ ਦੇ ਲਈ ਕੀ ਕੁਝ ਉਪਰਾਲੇ ਚੱਲ ਰਹੇ ਨੇ ਕਿ ਇਸ ਨੂੰ ਇਤਿਹਾਸਿਕ ਬਣਾਇਆ ਜਾਵੇ? ਕਿਉਂਕਿ ਸਿੱਖ ਕੌਮ ਦੇ ਉੱਪਰ ਜੇਕਰ ਕਹੀਏ ਤੇ ਦੀਵਾਨ ਟੋਡਰ ਮੱਲ ਦਾ ਇੱਕ ਵੱਡਾ ਅਹਿਸਾਨ ਸੀਗਾ, ਕਿਉਂਕਿ ਅਹਿਸਾਨ ਹੀ ਕਵਾਂਗੇ ਜਿਸ ਤਰੀਕੇ ਦੇ ਨਾਲ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਦੇ ਲਈ ਸੋਨੇ ਦੀ ਮੋਹਰਾਂ ਦੇ ਨਾਲ ਉਹ ਜਗ੍ਹਾ ਨੂੰ ਖਰੀਦਿਆ ਗਿਆ ਔਰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਬਣਾਈ ਗਈ। ਅੱਜ ਮੈਨੂੰ ਲੱਗਦਾ ਕਿ ਇਸ ਦਾ ਵੀ ਇੱਕ ਮੁੱਲ ਬਹੁਤ ਮਹਿੰਗਾ ਹੋਵੇਗਾ।
ਹਾਂਜੀ, ਇਹ ਜਗ੍ਹਾ ਦੇਖੋ ਸਿੱਖ ਕੌਮ ਲਈ ਬੜੀ ਮਤਲਬ ਮਹਿੰਗੀ ਜਗ੍ਹਾ ਜਿਹੜੀ ਆਪਾਂ ਕਹੀ ਜਾਂਦੀ ਹੈ, ਜੋਤੀ ਸਰੂਪ ਵਾਲੀ ਜਗ੍ਹਾ ਤੇ ਸੰਸਕਾਰ ਕੀਤਾ ਗਿਆ। ਦੀਵਾਨ ਟੋਡਰ ਮੱਲ ਵੱਲੋਂ ਖੜੀਆਂ ਮੋਹਰਾਂ ਵਿਛਾ ਕੇ ਇਹ ਜਗ੍ਹਾ ਉੱਥੇ ਖਰੀਦੀ ਗਈ, ਤਾਂ ਉਹਨਾਂ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਜੋ ਉਹਨਾਂ ਦੀ ਕਮਾਈ ਸੀਗੀ ਸਾਰੀ ਇੱਥੇ ਮਤਲਬ ਆਪਣੀ ਵੇਚ ਕੇ ਵੱਟ ਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਕੀਤਾ। ਤੁਸੀਂ ਪੁੱਛਿਆ ਸੀਗਾ ਵੀ ਇਹਨੂੰ ਮਤਲਬ ਵਿਰਾਸਤ ਵਿੱਚ ਘੋਸ਼ਿਤ ਕੀਤਾ ਕਿ ਨਹੀਂ ਕੀਤਾ। Punjab and Haryana High Court ਵੱਲੋਂ ਇਸ ਨੂੰ ਹਿਸਟੋਰੀਕਲ ਮੋਨੂਮੈਂਟ ਡਿਕਲੇਅਰ ਕਰ ਦਿੱਤਾ ਗਿਆ, ਜਿਹਨੂੰ ਵਿਰਾਸਤੀ ਇਮਾਰਤ ਆਪਾਂ ਕਹਿ ਦਿੰਦੇ ਹਾਂ। ਜਿਸ ਤਰ੍ਹਾਂ ਕਿ ਲਾਲ ਕਿਲ੍ਹਾ, ਤਾਜ ਮਹਿਲ ਵਗੈਰਾ ਹੋ ਗਿਆ, ਇਸ ਤਰ੍ਹਾਂ ਹੀ ਇਹ ਕੌਮੀ ਵਿਰਾਸਤ ਬਣਾ ਦਿੱਤੀ ਗਈ ਹੈ ਪੂਰੇ ਇੰਡੀਆ ਦੀ। ਇਹਨੂੰ ਹੁਣ ਮਤਲਬ ਹਿਸਟੋਰੀਕਲ ਸਾਈਟ ਦੀ ਤਰ੍ਹਾਂ ਹੀ ਬਣਾਇਆ ਜਾਊਗਾ ਤੇ ਇਹਦੇ ਆਲੇ ਦੁਆਲੇ ਮਤਲਬ ਪੱਕਾ ਫਰਸ਼ ਪਾਇਆ ਜਾਊਗਾ, ਜਿਸ ਤਰ੍ਹਾਂ ਕਿ ਆਰਕੀਓਲੋਜੀਕਲ ਸਾਈਟ ਤੇ ਕੰਮ ਹੁੰਦਾ ਉੱਦਾਂ ਇਹ ਤਿਆਰ ਕੀਤੀ ਜਾਊਗੀ। ਤੇ ਇਹਨੂੰ ਵਿਰਾਸਤੀ ਇਮਾਰਤ ਕੋਰਟ ਵੱਲੋਂ ਡਿਕਲੇਅਰ ਕੀਤਾ ਗਿਆ ਤੇ ਬਾਕੀ ਸ਼੍ਰੋਮਣੀ ਕਮੇਟੀ ਤੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ, ਜਿਹਨਾਂ ਵਿੱਚ ਬਾਹਰਲੀ ਸੰਗਤ ਕੈਨੇਡਾ, ਅਮਰੀਕਾ, ਇੰਗਲੈਂਡ ਤੇ ਉਹ ਸੰਗਤਾਂ ਵੱਲੋਂ ਮਤਲਬ ਇਹ ਸਾਰਾ ਕਾਰਜ ਆਰੰਭ ਕੀਤਾ ਗਿਆ। ਉਹੀ ਇਹਦਾ ਕੋਰਟ ਕੇਸ ਵੀ ਲੜ ਰਹੇ ਨੇ ਤੇ ਇਹਨੂੰ ਵਿਰਾਸਤੀ ਇਮਾਰਤ ਘੋਸ਼ਿਤ ਕਰਾਉਣ ਵਿੱਚ ਵੀ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦਾ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਸਰਦਾਰ ਲਖਵਿੰਦਰ ਸਿੰਘ ਕਾਨੇਕੇ ਨੇ, ਉਹਨਾਂ ਵੱਲੋਂ ਇਹ ਮਤਲਬ ਉੱਦਮ ਉਪਰਾਲੇ ਸਾਰੀ ਸੰਗਤ ਨਾਲ ਰਲ ਕੇ ਕੀਤੇ ਜਾ ਰਹੇ ਨੇ ਤੇ ਇਸ ਨੂੰ ਵਿਰਾਸਤੀ ਇਮਾਰਤ ਘੋਸ਼ਿਤ ਕਰਾਉਣ ਪਿੱਛੇ ਵੀ ਇਹਨਾਂ ਦਾ ਹੀ ਮਤਲਬ ਸਹਿਯੋਗ ਹੈ।
ਸਾਹਿਬ, ਇੱਕ ਚੀਜ਼ ਹੁੰਦੀ ਹੈ, ਜਦੋਂ ਅਸੀਂ ਇਤਿਹਾਸ ਦੇ ਨਾਲ ਜ਼ਿਆਦਾ ਕਹਿੰਦੇ ਛੇੜਛਾੜ ਕਰਦੇ ਹਾਂ ਤੇ ਇਤਿਹਾਸ ਭੁਲਾ ਦਿੰਦੇ ਹਾਂ। ਖਾਸ ਤੌਰ ਤੇ ਜੇਕਰ ਹੈਰੀਟੇਜ ਸਟਰੀਟ ਦੀ ਗੱਲ ਕੀਤੀ ਜਾਵੇ, ਹੈਰੀਟੇਜ ਇਮਾਰਤ ਦੀ ਗੱਲ ਕੀਤੀ ਜਾਵੇ, ਕੀ ਇਸ ਹੈਰੀਟੇਜ ਇਮਾਰਤ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉਹ ਰੱਖੀਆਂ ਜਾਣਗੀਆਂ ਕਿ ਨਵੇਂ ਸਿਰੇ ਤੋਂ ਕੁਝ ਜਿਹੜੀ ਐਡ ਆਨ ਕੀਤੀਆਂ ਜਾਣਗੀਆਂ?
ਨਹੀਂ ਜੀ, ਜਿਸ ਤਰ੍ਹਾਂ ਕਿ ਕੋਰਟ ਦਾ ਆਰਡਰ ਹੈ ਜੀ, ਇਸ ਨੂੰ ਹਿਸਟੋਰੀਕਲ ਮੋਨੂਮੈਂਟ ਡਿਕਲੇਅਰ ਕੀਤਾ ਗਿਆ ਤੇ ਹਿਸਟੋਰੀਕਲ ਮੋਨੂਮੈਂਟ ਨੂੰ ਅਸੀਂ ਕੋਈ ਵੀ ਨਵੀਂ ਇੱਟ ਨਹੀਂ ਲਗਾ ਸਕਦੇ, ਨਾ ਹੀ ਕੋਈ ਨਵੀਂ ਕੰਸਟਰਕਸ਼ਨ ਕਰ ਸਕਦੇ ਹਾਂ। ਜਿੱਦਾਂ ਕੋਰਟ ਕਹੇਗਾ, ਆਰਕੀਓਲੋਜੀਕਲ ਡਿਪਾਰਟਮੈਂਟ ਦੇ ਜਿੱਦਾਂ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ, ਉਸ ਦੇ ਅਕੋਰਡਿੰਗ ਹੀ ਇਹ ਮਤਲਬ ਬਿਲਡਿੰਗ ਪੁਰਾਤਨ ਦਿੱਖ ਦੇ ਹਿਸਾਬ ਨਾਲ ਹੀ ਮਤਲਬ ਕਾਇਮ ਰਹੂਗੀ। ਜੋ ਇਹਦੀ ਪੁਰਾਤਨ ਦਿੱਖ ਹੈ ਉਹਨੂੰ ਕੋਈ ਡਿਸਟਰੋਏ, ਕੋਈ ਤੋੜ ਭੰਨ ਕੁਛ ਨਹੀਂ ਕੀਤਾ ਜਾਊਗਾ, ਨਾ ਉਹਦੇ 'ਚ ਕੋਈ ਚੇਂਜ ਕੀਤੇ ਜਾਣਗੇ। ਫਾਊਂਡੇਸ਼ਨ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੁਬਾਰਾ ਤੋਂ ਇਸ ਨੂੰ ਪੁਰਾਤਨ ਦਿੱਖ ਜਿੱਦਾਂ ਦੀ ਸੀਗੀ ਉੱਦਾਂ ਦੀ ਪੂਰੀ ਤਿਆਰ ਕੀਤੀ ਜਾਵੇ। ਉਹਦੇ ਲਈ ਹਾਲੇ ਕੇਸ ਲੜਿਆ ਜਾ ਰਿਹਾ।
ਬਿਲਕੁਲ, ਪ੍ਰਾਤਨ ਦਿੱਖ ਦੇ ਲਈ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਕਿ ਇਹ ਦੀਵਾਨ ਟੋਡਰਮੱਲ ਦਾ ਘਰ ਸੀ ਔਰ ਉਸ ਸਮੇਂ ਹਵੇਲੀ ਹੁੰਦੀ ਸੀ, ਕਿਉਂਕਿ ਦੀਵਾਨ ਟੋਡਰਮੱਲ ਜਿਹੜੇ ਨੇ ਇੱਕ ਵੱਡੇ ਵਪਾਰੀ ਸੀਗੇ ਔਰ ਵੱਡੇ ਵਪਾਰੀ ਦੇ ਅੱਗੇ ਜਦੋਂ ਇਹ ਸ਼ਰਤ ਵਜ਼ੀਰ ਖਾਨ ਦੀ ਸਾਹਮਣੇ ਆਉਂਦੀ ਹੈ ਕਿ ਇਸ ਤਰੀਕੇ ਦੇ ਨਾਲ ਵਜ਼ੀਰ ਖਾਨ ਨੇ ਸ਼ਰਤ ਰੱਖੀ ਹੈ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ, ਤੇ ਉਸ ਤੋਂ ਬਾਅਦ ਜਿਹੜੀ ਹੈ ਦੀਵਾਨ ਟੋਡਰਮੱਲ ਜਿਹੜੇ ਨੇ ਉਹ ਅੱਗੇ ਵਧਦੇ ਨੇ ਔਰ ਸੋਨੇ ਦੀ ਖੜੀਆਂ ਮੋਹਰਾਂ ਦੇ ਨਾਲ ਜਿਹੜੀ ਹੈ ਉਸ ਜ਼ਮੀਨ ਦਾ ਜਿਹੜੀ ਸੌਦਾ ਲਾਉਂਦੇ ਨੇ ਔਰ ਸਿੱਧੇ ਤੌਰ ਤੇ ਕਹੀਏ ਤਾਂ ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਹੈ ਉਹ ਕਹੀ ਜਾਂਦੀ ਹੈ। ਔਰ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਜਿੱਥੇ ਦੀਵਾਨ ਟੋਡਰਮੱਲ ਦੀ ਇਤਿਹਾਸ ਲਿਖਿਆ ਇਸ ਤਸਵੀਰ ਦੇ ਅੰਦਰ ਔਰ ਦੂਸਰੀ ਜਗ੍ਹਾ ਤੇ ਇਹ ਉਹ ਜਿਹੜੀ ਹੈਰੀਟੇਜ ਜਿਹੜੀ ਉਹ ਬਿਲਡਿੰਗ ਬਣ ਚੁੱਕੀ ਹੈ, ਕਿਉਂਕਿ ਜਿਸ ਨੂੰ ਮਾਨ ਵੀ ਮਿਲ ਚੁੱਕਾ। ਔਰ ਇਹ ਤਸਵੀਰ ਅੰਦਰ ਦੀ ਵੀ ਮੈਂ ਤੁਹਾਨੂੰ ਵਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਜਿਸ ਤਰੀਕੇ ਦੇ ਨਾਲ ਸੰਗਤ ਇੱਥੇ ਪਹੁੰਚਦੀ ਹੈ ਔਰ ਇਹ ਸੰਗਤ ਦਰਸ਼ਨ ਦੇ ਲਈ ਪਹੁੰਚ ਰਹੀ। ਹਾਲਾਂਕਿ ਇਹ ਸਿਰਫ ਕਮਰੇ ਨੇ ਔਰ ਇਸ ਘਰ ਦੇ ਵਿੱਚ ਸਿਰਫ, ਇਸ ਮਹਿਲ ਦੇ ਵਿੱਚ ਸਿਰਫ ਦੋ ਕਮਰੇ ਰਹਿ ਚੁੱਕੇ ਨੇ ਜਿੱਥੇ ਜਿਹੜੇ ਪੱਕੇ ਤੌਰ ਤੇ ਬਣੇ ਹੋਏ ਨੇ। ਔਰ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਇਸ ਤੋਂ ਥੱਲੇ ਵੀ ਘਰ ਸੀ, ਯਾਨੀ ਕਿ ਨੀਹਾਂ ਪੱਟਣ ਦਾ ਕੰਮ ਹਾਲੇ ਤੱਕ ਚੱਲ ਰਿਹਾ ਔਰ ਆਸ-ਪਾਸ ਨੀਹਾਂ ਜਿਹੜੀਆਂ ਨੇ ਉਹ ਜ਼ਰੂਰ ਇਹ ਨਜ਼ਰ ਆ ਰਹੀਆਂ ਨੇ। ਇਹ ਟੋਏ ਤੁਸੀਂ ਵੇਖ ਰਹੇ ਹੋਣੇ, ਇਹ ਉਸ ਟਾਈਮ ਦਾ ਜਿਹੜਾ ਕਹਿ ਸਕਦੇ ਹਾਂ ਕਿ ਬੇਸਮੈਂਟ ਹੁੰਦਾ ਸੀਗਾ, ਲੇਕਿਨ ਹੁਣ ਜਦੋਂ ਹੈਰੀਟੇਜ ਬਿਲਡਿੰਗ ਦਾ ਇਸ ਨੂੰ ਪੂਰਾ ਮਾਣ ਮਿਲ ਗਿਆ ਤੇ ਉਸ ਤੋਂ ਬਾਅਦ ਇੱਥੇ ਕੰਮ ਜਿਹੜਾ ਉਹ ਕਰਾਇਆ ਜਾ ਰਿਹਾ। ਔਰ ਇਹ ਤਸਵੀਰ ਹੈ ਉਹ ਤੁਹਾਨੂੰ ਮੈਂ ਅੰਦਰ ਦੀ ਵੀ ਇੱਕ ਵਾਰ ਤਸਵੀਰ ਜਿਹੜੀ ਹੈ ਉਹ ਵਿਖਾਉਣ ਦੀ ਕੋਸ਼ਿਸ਼ ਕਰਦਾ ਤੇ ਅੰਦਰ ਵੀ ਤੁਹਾਨੂੰ ਇਸ ਘਰ ਦੇ ਜਿਹੜੀ ਹੈ ਉਹ ਲੈ ਜਾਣ ਦੀ ਕੋਸ਼ਿਸ਼ ਕਰਦਾ ਕਿ ਅੰਦਰ ਤੱਕ ਇਸ ਮਹਿਲ ਦੇ, ਇਸ ਅੰਦਰ ਤੱਕ ਇਸ ਘਰ ਦੇ ਜਿਹੜੀ ਹੈ ਉਹ ਤੁਹਾਨੂੰ ਦਰਸ਼ਨ ਕਰਾਏ ਜਾਣ। ਤਾਂ ਆਓ ਚੱਲਦੇ ਹਾਂ ਅੰਦਰ ਵੀ ਔਰ ਅੰਦਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਤਸਵੀਰ ਤੁਸੀਂ ਵੇਖ ਰਹੇ ਹੋ ਦੀਵਾਨ ਟੋਡਰ ਮੱਲ ਦੇ ਉਸ ਕਮਰੇ ਦੀ, ਜਿੱਥੇ ਇੱਥੇ ਨਕਸ਼ਾ ਵੀ ਲੱਗਿਆ ਹੋਇਆ ਕਿ ਕਿਸ ਤਰੀਕੇ ਦੇ ਨਾਲ ਇਸ ਹਵੇਲੀ ਦਾ ਪਹਿਲਾਂ ਰੁਖ ਸੀਗਾ ਔਰ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਹੁਣ ਹਵੇਲੀ ਦੇ ਉੱਪਰ ਕੰਮ ਕੀਤਾ ਜਾ ਰਿਹਾ। ਇਹ ਤਸਵੀਰ ਇੱਕ ਤਰਫ ਨਕਸ਼ਾ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਇਹ ਹਵੇਲੀ ਬਣੀ ਹੋਈ ਸੀਗੀ ਔਰ ਉਸ ਤੋਂ ਬਾਅਦ ਉਸ ਦੀ ਇੱਕ ਉਹ ਤਸਵੀਰ ਵੀ ਹੈਗੀ ਹੈ ਓਲਡ, ਜਿਹਨੂੰ ਪੁਰਾਣੀ ਤਸਵੀਰ ਕਹਿ ਸਕਦੇ ਹਾਂ ਕਿ ਜਿਹੜੀ ਉਹ ਤੁਹਾਨੂੰ ਨਜ਼ਰ ਆ ਰਹੀ ਹੋਵੇ ਕਿ ਜਿਸ ਤਰੀਕੇ ਦੀ ਦਿੱਖ ਇਸ ਹਵੇਲੀ ਦੀ ਸੀ। ਔਰ ਦੂਸਰੀ ਜਗ੍ਹਾ ਤੇ ਜਦੋਂ ਫਾਊਂਡੇਸ਼ਨ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਤਾਂ ਉਸ ਦਾ ਵੀ ਨਕਸ਼ਾ ਜਿਹੜਾ ਇਸ ਜਗ੍ਹਾ ਦੇ ਉੱਪਰ ਲਗਾਇਆ ਗਿਆ ਔਰ ਉਹ ਤਸਵੀਰ, ਕਿਉਂਕਿ ਲੋਕ ਇਸ ਇਤਿਹਾਸ ਤੇ ਜਾਣੂ ਹੋਣ ਔਰ ਦੀਵਾਨ ਟੋਡਰ ਮੱਲ ਦੀ ਉਸ ਗੱਲ ਤੇ, ਉਸ ਕਦਮ ਤੇ ਜਿਹੜੇ ਨੇ ਉਹ ਜਾਣੂ ਹੋਣ। ਔਰ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦੀਵਾਨ ਟੋਡਰ ਮੱਲ ਦੇ ਉਸ ਮਹਿਲ ਦੀ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ ਜਦੋਂ ਦੀਵਾਨ ਟੋਡਰ ਮੱਲ ਦਾ ਪਰਿਵਾਰ ਇੱਥੋਂ ਚਲਾ ਜਾਂਦਾ, ਕਿਉਂਕਿ ਕਈ ਪੀੜ੍ਹੀਆਂ ਜਿਹੜੀਆਂ ਨੇ ਉਹ ਉਸ ਪਰਿਵਾਰ ਦੀਆਂ ਜਿਹੜੀਆਂ ਨੇ ਉਹ ਹੁਣ ਵੀ ਹੈਗੀਆਂ ਨੇ, ਲੇਕਿਨ ਜਦੋਂ ਜਾਣਕਾਰੀ ਪਹੁੰਚਦੀ ਕਿ ਉਹਨਾਂ ਦੀ ਪੀੜ੍ਹੀ ਜਿਹੜੀ ਹੈ ਉਹ ਅਮਰੀਕਾ ਦੇ ਵਿੱਚ ਰਹਿੰਦੀ ਹੈ ਜਾਂ ਬਾਹਰ ਦੇਸ਼ਾਂ ਦੇ ਵਿੱਚ ਰਹਿੰਦੀ ਹੈ, ਤੇ ਇਹ ਤਸਵੀਰ ਹੈ ਜਦੋਂ ਉਸ ਇਤਿਹਾਸ ਦੀ ਇਹ ਤਸਵੀਰਾਂ ਵੀ ਜਿਹੜੀਆਂ ਨੇ ਉਹ ਜਾਣੂ ਕਰਾਉਂਦੀਆਂ ਨੇ ਜਦੋਂ ਦੀਵਾਨ ਟੋਡਰ ਮੱਲ ਦੇ ਵੱਲੋਂ ਸੋਨੇ ਦੀ ਮੋਹਰਾਂ ਦੇ ਨਾਲ ਉਹ ਜ਼ਮੀਨ ਨੂੰ ਖਰੀਦਿਆ ਗਿਆ ਸੀ ਜਿੱਥੇ ਹੁਣ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜਿਹੜਾ ਸੁਸ਼ੋਭਿਤ ਹੈ। ਔਰ ਇਹ ਤਸਵੀਰ ਹੈ ਜੋ ਕਿ ਬਣੀ ਹੋਈ ਹੈ। ਔਰ ਦੂਸਰੀ ਜਗ੍ਹਾ ਤੇ ਇਸ ਕਮਰੇ ਦੀਆਂ ਤਸਵੀਰਾਂ ਤੁਹਾਨੂੰ ਮੈਂ ਵਿਖਾ ਰਿਹਾ ਸੀਗਾ ਜਿੱਥੇ ਦੀਵਾਨ ਟੋਡਰ ਮੱਲ ਦਾ ਪਰਿਵਾਰ ਰਹਿੰਦਾ ਸੀ ਔਰ ਇਹ ਹਵੇਲੀ ਸੀ। ਔਰ ਉਸ ਤੋਂ ਬਾਅਦ ਜਦੋਂ ਇਸ ਹਵੇਲੀ ਦੀ ਜਾਂਚ ਹੁੰਦੀ ਹੈ, ਪਤਾ ਲੱਗਦਾ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ ਲੱਗਦਾ, ਉਸ ਤੋਂ ਬਾਅਦ ਫਾਊਂਡੇਸ਼ਨ ਜਿਹੜੀ ਹੈ ਉਸ ਨੂੰ ਪਤਾ ਲੱਗਦਾ ਹੈ, ਤਾਂ ਉਸ ਤੋਂ ਬਾਅਦ ਇਸ ਜ਼ਮੀਨ ਨੂੰ ਜਿਹੜਾ ਉਸਦਾ ਮਾਨ, ਇਸ ਹਵੇਲੀ ਦਾ ਉਸਦਾ ਮਾਨ ਜਿਹੜਾ ਉਹ ਦਵਾਇਆ ਜਾਂਦਾ ਹੈ, ਕਿਉਂਕਿ ਜਦੋਂ ਸਭ ਤੋਂ ਦੁਨੀਆ ਤੋਂ ਮਹਿੰਗੀ ਜਗ੍ਹਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਨੂੰ ਕਿਹਾ ਜਾਂਦਾ ਹੈ, ਕਿਉਂਕਿ ਉੱਥੇ ਸੋਨੇ ਦੀ ਮੋਹਰਾਂ ਦੇ ਨਾਲ ਉਸ ਜ਼ਮੀਨ ਨੂੰ ਜਿਹੜਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਹੈ ਅੰਤਿਮ ਸੰਸਕਾਰ ਦੇ ਲਈ ਖਰੀਦੀ ਗਈ ਸੀਗੀ ਔਰ ਲਿੱਤੀ ਗਈ ਸੀਗੀ। ਔਰ ਇਹ ਤਸਵੀਰ ਤੁਸੀਂ ਉਸ ਮਹਿਲ ਦੀ ਵੀ ਵੇਖ ਰਹੇ ਹੋ ਔਰ ਇੱਕ ਅੰਦਰ ਦੀ ਵੀ ਤਸਵੀਰ ਤੁਹਾਨੂੰ ਮੈਂ ਵਿਖਾਉਣਾ ਚਾਹੂੰਗਾ। ਇਸ ਮਹਿਲ ਦੇ ਚਾਰੋਂ ਤਰਫ ਦੀਆਂ ਤਸਵੀਰਾਂ ਤੁਹਾਨੂੰ ਮੈਂ ਵਿਖਾਉਣਾ ਚਾਹੂੰਗਾ, ਕਿਉਂਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਇਸ ਹਵੇਲੀ ਦੇ ਵਿੱਚ ਪਹੁੰਚਦੀ ਹੈ। ਔਰ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਜਿੱਥੇ ਕਿਚਨ ਹੁੰਦਾ ਸੀਗਾ ਔਰ ਪੁਰਾਣੇ ਜ਼ਮਾਨੇ ਦਾ ਕਿਚਨ ਸੀਗਾ ਔਰ ਇਹ ਚਾਰੋਂ ਤਰਫ ਦੀਆਂ ਉਹ ਦੀਵਾਰਾਂ ਨੇ ਜੋ ਕਿ ਪੁਰਾਣੇ ਜ਼ਮਾਨੇ ਦੀਆਂ ਹੈਗੀਆਂ ਨੇ ਔਰ ਇਸ ਨੂੰ ਪ੍ਰਾਚੀਨਤਾ ਇਹਦੀ ਜਿਹੜੀ ਹੈ ਉਸ ਨੂੰ ਕਾਇਮ ਰੱਖਣ ਦੇ ਲਈ ਜਿਹੜੀ ਇਸ ਨੂੰ ਮਾਨਤਾ ਵੀ ਜਿਹੜੀ ਉਹ ਦਵਾਈ ਗਈ ਹੈ ਔਰ ਸਾਫ਼ ਤੌਰ ਤੇ ਕਹੀਏ ਤੇ ਇਸ ਨੂੰ ਦੀਵਾਰਾਂ ਨੂੰ ਛੇੜਛਾੜ ਦੇ ਲਈ, ਕਿਉਂਕਿ ਜਦੋਂ ਇੱਕ ਹੈਰੀਟੇਜ ਜਿਹੜੇ ਬਿਲਡਿੰਗ ਦਾ ਮਾਨ ਜਦੋਂ ਮਿਲ ਜਾਂਦਾ ਤਾਂ ਉਸ ਬਿਲਡਿੰਗ ਦੇ ਨਾਲ ਤੋੜਫੋੜ ਜਿਹੜੀ ਉਹ ਨਹੀਂ ਹੁੰਦੀ, ਬਲਕਿ ਨਵੇਂ ਸਿਰੇ ਤੋਂ ਇਸ ਦੇ ਨਾਲ ਕੁਝ ਵੀ ਜਿਹੜਾ ਉਹ ਨਹੀਂ ਜੋੜਿਆ ਜਾਂਦਾ। ਤੇ ਇੱਕ ਤਸਵੀਰ ਤੁਸੀਂ ਵੇਖ ਰਹੇ ਹੋ, ਕਿਉਂਕਿ ਜਿਸ ਤਰੀਕੇ ਨਾਲ ਇੰਜੀਨੀਅਰ ਵੀ ਸਾਨੂੰ ਦੱਸ ਰਹੇ ਸੀ, ਆਰਕੀਟੈਕਟ ਵੀ ਸਾਨੂੰ ਦੱਸ ਰਹੇ ਸੀ ਕਿ ਇਸ ਦੇ ਥੱਲੇ ਵੀ ਜਿਹੜੇ ਨੇ ਕਈ ਕਮਰੇ ਸੀਗੇ, ਯਾਨੀ ਕਿ 4 ਤੋਂ 5 ਕਮਰੇ ਜਿਹੜੇ ਨੇ ਉਹ ਇਸ ਥੱਲੇ ਵੀ ਸੀਗੇ, ਲੇਕਿਨ ਉਸ ਦੀ ਲਗਾਤਾਰ ਜਿਹੜੀ ਹੈ ਉਹ ਭਾਲ ਚੱਲ ਰਹੀ, ਕਿਉਂਕਿ ਮਿੱਟੀ ਦੇ ਨਾਲ ਇਹ ਭਰਿਆ ਹੋਇਆ ਮਹਿਲ ਸੀ ਜਦੋਂ ਇਸ ਦੀ ਜਿਹੜੀ ਹੈ ਉਹ ਰਿਖ ਹੁੰਦੀ ਹੈ। ਹਾਲਾਂਕਿ ਨੀਹਾਂ ਪੱਟ ਕੇ ਜਿਹੜੀਆਂ ਨੇ ਉਹ ਲੱਭਣ ਦੀ ਕੋਸ਼ਿਸ਼ ਜ਼ਰੂਰ ਸੀਗੀ। ਔਰ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਦੀਵਾਨ ਟੋਡਰ ਮੱਲ ਦੇ ਉਸ ਹਵੇਲੀ ਦੀ, ਔਰ ਕਿਚਨ ਦੀ ਤਸਵੀਰ ਤੁਹਾਨੂੰ ਮੈਂ ਵਿਖਾਉਣਾ ਚਾਹੂੰਗਾ ਕਿ ਅੰਦਰ ਜਿਹੜਾ ਇਸ ਸਮੇਂ ਕਿਚਨ ਹੁੰਦਾ ਸੀ ਇਸ ਜਗ੍ਹਾ ਦੇ ਉੱਪਰ, ਔਰ ਜਿਹੜਾ ਇਹ ਹਵੇਲੀ ਸੀਗੀ। ਔਰ ਵੱਡੀ ਗਿਣਤੀ ਦੇ ਵਿੱਚ ਇਹ ਤਸਵੀਰਾਂ ਤੁਸੀਂ ਲੋਕਾਂ ਦੀ ਵੀ ਦੇਖ ਰਹੇ ਹੋਣੇ ਜਿਹੜੇ ਲੋਕ ਇੱਥੇ ਪਹੁੰਚਦੇ ਨੇ, ਦੀਵਾਨ ਟੋਡਰ ਮੱਲ ਦੇ ਉਸ ਹਵੇਲੀ ਦੇ ਵਿੱਚ ਪਹੁੰਚਦੇ ਨੇ। ਔਰ ਇਹ ਨੌਜਵਾਨ ਨੇ ਜਿਹੜੇ ਇਤਿਹਾਸ ਨੂੰ ਜਾਣਨ ਦੇ ਲਈ ਵੀ ਪਹੁੰਚਦੇ ਨੇ। ਔਰ ਇਹ ਤਸਵੀਰ ਹੈ ਜਿੱਥੇ ਉਹਨਾਂ ਦੇ ਮਹਿਲ ਦੇ ਵਿੱਚ ਮੌਜੂਦ ਹਾਂ, ਔਰ ਕੋਸ਼ਿਸ਼ ਹੈ ਕਿ ਦਰਸ਼ਕਾਂ ਤੱਕ ਇਹ ਤਸਵੀਰਾਂ ਜਿਹੜੀਆਂ ਨੇ ਉਹ ਪਹੁੰਚਾਈ ਜਾਣ। ਔਰ ਇੱਕ ਸਟੋਰ ਦੀ ਤਸਵੀਰ ਤੁਹਾਨੂੰ ਮੈਂ ਵਿਖਾ ਦਾਂ ਕਿ ਕਿਸ ਤਰੀਕੇ ਦੇ ਨਾਲ ਇਹ ਕਿਚਨ ਸਟੋਰ ਜਿਹੜਾ ਉਹ ਹੁੰਦਾ ਸੀ। ਲਿਖਿਆ ਹੋਇਆ ਵੀ ਹੈਗਾ ਇਤਿਹਾਸ ਦੇ ਨਾਲ, ਇਸ ਹੈਰੀਟੇਜ ਬਿਲਡਿੰਗ ਦੇ ਨਾਲ ਜਾਣੂ ਕਰਾਉਣ ਦੇ ਲਈ ਇੱਥੇ ਦੇ ਪ੍ਰਸ਼ਾਸਨ ਦੀ ਜਿਹੜੀ ਕੋਸ਼ਿਸ਼ ਹੈ ਕਿ ਦੱਸਿਆ ਜਾਵੇ ਔਰ ਇਸ ਇਤਿਹਾਸ ਦੇ, ਕਿਉਂਕਿ ਦੀਵਾਨ ਟੋਡਰ ਮੱਲ ਦਾ ਜੋ ਇਤਿਹਾਸ ਸਿੱਖ ਕੌਮ ਦੇ ਨਾਲ ਰਿਹਾ, ਖਾਸ ਤੌਰ ਤੇ ਇੱਕ ਅਹਿਸਾਨ ਜੇਕਰ ਸਿੱਖ ਕੌਮ ਦੇ ਉੱਪਰ ਰਿਹਾ ਤੇ ਉਸ ਦਾ ਲੋਕ ਜਿਹੜੇ ਨੇ ਉਹ ਦਰਸ਼ਨ ਵੀ ਕਰਨ। ਤੇ ਇਸ ਦੇ ਲਈ ਇਸ ਦਾ ਮੂਲ ਜੇਕਰ ਕਿਹਾ ਜਾਵੇ ਤੇ ਸਿੱਖ ਸੰਗਤਾਂ ਦੇ ਲਈ ਇੱਕ ਵੱਡਾ ਹੈ। ਔਰ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਜਿੱਥੇ ਦੀਵਾਨ ਟੋਡਰ ਮੱਲ ਦੇ ਇਹ ਘਰ ਹੈ ਔਰ ਇਸ ਘਰ ਦੀਆਂ ਤਸਵੀਰਾਂ ਨੇ, ਇਸ ਹਵੇਲੀ ਦੀਆਂ ਤਸਵੀਰਾਂ ਨੇ। ਜਿਸ ਸਮੇਂ ਇੱਥੇ ਕੰਮ ਚੱਲ ਰਿਹਾ, ਉਸ ਨੂੰ ਰਿਨੋਵੇਸ਼ਨ ਕਰਕੇ ਇਸ ਨੂੰ ਇਤਿਹਾਸਿਕ ਜ਼ਮੀਨ ਦਾ, ਇਤਿਹਾਸਿਕ ਬਿਲਡਿੰਗ ਦਾ ਜਿਹੜਾ ਉਹ ਮਾਣ ਵੀ ਜਿਹੜਾ ਉਹ ਭਾਵੇਂ ਉਹ ਐਸਜੀਪੀਸੀ ਦਾ ਹੋਵੇ ਜਾਂ ਫਾਊਂਡੇਸ਼ਨ ਦਾ ਹੋਵੇ, ਉਸ ਦੀ ਕੋਸ਼ਿਸ਼ ਹੈਗੀ ਹੈ ਕਿ ਇਸ ਨੂੰ ਜਿਹੜਾ ਹੈਰੀਟੇਜ ਜਿਹੜੀ ਬਿਲਡਿੰਗ ਦਾ ਮਾਣ ਦਵਾਇਆ ਗਿਆ ਔਰ ਸਾਫ਼ ਤੌਰ ਤੇ ਇਸ ਦੇ ਉੱਪਰ ਕੰਮ ਕੀਤਾ ਜਾ ਰਿਹਾ ਕਿ ਇਸ ਇਤਿਹਾਸ ਦੇ ਲੋਕ ਜਾਣੂ ਹੋਣ, ਦੀਵਾਨ ਟੋਡਰ ਮੱਲ ਦੇ ਇਸ ਘਰ ਤੋਂ ਲੋਕ ਜਾਣੂ ਹੋਣ। ਔਰ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਇੱਥੇ ਕੰਮ ਚੱਲ ਰਿਹਾ ਕਿ ਇਸ ਨੂੰ ਬਿਹਤਰ ਬਣਾਇਆ ਜਾਵੇ ਕਿ ਲੋਕ ਇਸ ਦੇ ਇਤਿਹਾਸ ਦੇ ਚੰਗੀ ਤਰ੍ਹਾਂ ਜਿਹੜੇ ਨੇ ਉਹ ਜਾਣੂ ਹੋ ਪਾਣ। ਕੈਮਰਾਮੈਨ ਹਰਪਾਲ ਦੇ ਨਾਲ Damanpreet Singh, Living India News, Fatehgarh Sahib.